ਪਿੰਡ ਸਾਡਾ ਬਾਣੀਆਂ ਤੇ ਇਹਨਾਂ ਤੇ ਦਵਾਈ ਖਾਧੀ ਤੇ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਹੁਣ ਆਪਣੇ ਗੁਰਦਿਆਂ ਦੀ ਪ੍ਰੋਬਲਮ ਸੀ ਤੇ ਆਪਣੇ ਕੋਲ ਪੰਜ ਛੇ ਜਗ੍ਹਾ ਤੋਂ ਆਪਾਂ ਲੈਬੋਰਟਰੀਆਂ ਬਦਲ ਬਦਲ ਕੇ ਰਿਪੋਰਟਾਂ ਕਰਾਈਆਂ ਤੇ ਬਿਲਕੁਲ ਸਹੀ ਆਈਆਂ। ਡਾਕਟਰ ਸਾਹਿਬ ਹੁਣਾਂ ਕੋਲ ਆਪਾਂ ਦਵਾਈ ਖਾਧੀ ਤੇ ਆਪਾਂ ਨੂੰ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਆਪਾਂ ਦੇ ਪੇਟ 'ਚ ਪਾਣੀ ਵੀ ਭਰ ਜਾਂਦਾ ਸੀ ਤੇ ਉਹ ਵੀ ਹੁਣ ਬਿਲਕੁਲ ਸਹੀ ਆ। ਤੇ ਡੇਢ ਦੋ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ, ਕੋਈ ਗੱਲ ਨਹੀਂ, ਠੀਕ ਠਾਕ ਹੈ। ਪਹਿਲਾਂ ਆਪਣਾ ਕਰੇਟੇਨਾਇਨ ਜ਼ਿਆਦਾ ਆਉਂਦਾ ਸੀ ਤੇ ਹੁਣ ਆਪਾਂ ਰਿਪੋਰਟਾਂ ਕਰਾਈਆਂ ਚਾਰ ਪੰਜ ਦੀ ਤੇ ਹੁਣ ਆਪਣਾ ਬਿਲਕੁਲ ਸਹੀ ਹੈ ਜੀ। ਗੁਰਦਿਆਂ ਦਾ ਟੈਸਟ ਜਿਹੜਾ ਬਿਲਕੁਲ ਸਹੀ ਹੋ ਗਿਆ ਜੀ। ਪਿੰਡ ਸਾਡਾ ਬਾਣੀਆਂ ਤੇ ਇਹਨਾਂ ਤੇ ਦਵਾਈ ਖਾਧੀ ਤੇ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਹੁਣ ਆਪਣੇ ਗੁਰਦਿਆਂ ਦੀ ਪ੍ਰੋਬਲਮ ਸੀ ਤੇ ਆਪਣੇ ਕੋਲ ਪੰਜ ਛੇ ਜਗ੍ਹਾ ਤੋਂ ਆਪਾਂ ਲੈਬੋਰਟਰੀਆਂ ਬਦਲ ਬਦਲ ਕੇ ਰਿਪੋਰਟਾਂ ਕਰਾਈਆਂ ਤੇ ਬਿਲਕੁਲ ਸਹੀ ਆਈਆਂ। ਹੁਣ ਦਵਾਈ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਹੈ ਜੀ। ਪਿੰਡ ਸਾਡਾ ਬਾਣੀਆਂ ਤੇ ਇਹਨਾਂ ਤੇ ਦਵਾਈ ਖਾਧੀ ਤੇ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਹੁਣ ਆਪਣੇ ਗੁਰਦਿਆਂ ਦੀ ਪ੍ਰੋਬਲਮ ਸੀ ਤੇ ਆਪਣੇ ਕੋਲ ਪੰਜ ਛੇ ਜਗ੍ਹਾ ਤੋਂ ਆਪਾਂ ਲੈਬੋਰਟਰੀਆਂ ਬਦਲ ਬਦਲ ਕੇ ਰਿਪੋਰਟਾਂ ਕਰਾਈਆਂ ਤੇ ਬਿਲਕੁਲ ਸਹੀ ਆਈਆਂ। ਡਾਕਟਰ ਸਾਹਿਬ ਹੁਣਾਂ ਕੋਲ ਆਪਾਂ ਦਵਾਈ ਖਾਧੀ ਤੇ ਆਪਾਂ ਨੂੰ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਆਪਾਂ ਦੇ ਪੇਟ 'ਚ ਪਾਣੀ ਵੀ ਭਰ ਜਾਂਦਾ ਸੀ ਤੇ ਉਹ ਵੀ ਹੁਣ ਬਿਲਕੁਲ ਸਹੀ ਆ। ਤੇ ਡੇਢ ਦੋ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ, ਕੋਈ ਗੱਲ ਨਹੀਂ, ਠੀਕ ਠਾਕ ਹੈ। ਪਹਿਲਾਂ ਆਪਣਾ ਕਰੇਟੇਨਾਇਨ ਜ਼ਿਆਦਾ ਆਉਂਦਾ ਸੀ ਤੇ ਹੁਣ ਆਪਾਂ ਰਿਪੋਰਟਾਂ ਕਰਾਈਆਂ ਚਾਰ ਪੰਜ ਦੀ ਤੇ ਹੁਣ ਆਪਣਾ ਬਿਲਕੁਲ ਸਹੀ ਹੈ ਜੀ। ਗੁਰਦਿਆਂ ਦਾ ਟੈਸਟ ਜਿਹੜਾ ਬਿਲਕੁਲ ਸਹੀ ਹੋ ਗਿਆ ਜੀ। ਪਿੰਡ ਸਾਡਾ ਬਾਣੀਆਂ ਤੇ ਇਹਨਾਂ ਤੇ ਦਵਾਈ ਖਾਧੀ ਤੇ ਗੁਰਦਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਹੁਣ ਆਪਾਂ ਠੀਕ ਆ। ਤੇ ਹੁਣ ਆਪਣੇ ਗੁਰਦਿਆਂ ਦੀ ਪ੍ਰੋਬਲਮ ਸੀ ਤੇ ਆਪਣੇ ਕੋਲ ਪੰਜ ਛੇ ਜਗ੍ਹਾ ਤੋਂ ਆਪਾਂ ਲੈਬੋਰਟਰੀਆਂ ਬਦਲ ਬਦਲ ਕੇ ਰਿਪੋਰਟਾਂ ਕਰਾਈਆਂ ਤੇ ਬਿਲਕੁਲ ਸਹੀ ਆਈਆਂ। ਹੁਣ ਦਵਾਈ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਹੈ ਜੀ।